ਭਾਜੀ
ਹਾਂਜੀ ਗਾਇਸ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ।
ਪੈਸੇ
ਆਪਾਂ ਲੱਗੇ ਸੀਗੇ ਕੁਲਚੇ ਕੁਲਚੇ ਖਾਣ ਤੇ ਭਾਜੀ ਸਾਡਾ ਕੁਲਚੇ ਬਣਾਉਂਦਾ, ਬਹੁਤ ਵਧੀਆ ਸਵਾਦ ਬਣਾਉਂਦਾ। ਚੱਕ ਦੋ, ਸਾਰਾ ਕੁਝ ਤਿਆਰ ਨਵਾਂ ਹੀ ਹੋਣਾ ਸਮਾਨ, ਐਨ ਰੀਜਨਲ ਹੀ ਗੱਲਬਾਤ ਹੁੰਦੀ ਹੈ ਐਨ। ਬਹੁਤ ਵਧੀਆ ਸਵਾਦ ਕੁਲਚੇ ਬਣਦੇ ਆ। ਤਿਆਰ ਕਰਨ ਲੱਗਾ ਭਾਜੀ ਹੁਣ।
ਇੱਕ ਰੋਲ ਲਾ, ਦੋ ਰੋਲ ਲਾ ਦੀ ਯਾਰ, ਇੱਕ ਟਿੱਕੀ ਵਾਲਾ, ਇੱਕ ਟਿੱਕੇ ਦਾ ਹੋਗਾ।
ਅੱਛਾ, ਉਹ ਛੋਲੇ ਜੇ ਪਹਿਲਾਂ ਹੀ ਬਣਾ ਲੈਂਦੇ ਆ ਨਾ। ਆਹ ਸਹੀ ਆ, ਕੱਟ ਕੁੱਟ ਕੇ ਰੱਖਿਆ ਹੁੰਦਾ ਕੰਮ ਪਹਿਲਾਂ ਹੀ। ਆਹ ਇੱਕ ਜਮੂਆ ਕੁਲਚਾ ਕਹਿੰਦਾ ਖਾਣਾ।
ਨਹੀਂ, ਚੇਂਜ ਕੀਤੀ ਲਾਤੀ ਆ ਕੋਈ।
ਆਪਣੇ ਪੈਰਾਂ ਖਾਣ ਲੱਗਾ।
ਇੱਥੇ ਟਾਂਕੇ ਰੱਖਣਾ।
ਅੱਛਾ, ਹੁਣ ਵੀਹ ਰੁਪਈਏ ਆਪਣੇ ਕੋਲੋਂ ਕੱਢੂ ਅੱਜ, ਹਨਾ? ਸਹੀ ਆ, ਸਹੀ ਆ।
ਨਹੀਂ, ਰਿਪੇਅਰ ਕਰਕੇ ਦੇਖੀ ਚੱਲੀ ਨਹੀਂ।
ਦੇਖੇ ਐਨ ਕੰਮ ਐਨ ਸਾਰਾ ਰੀਜਨਲ ਹੀ ਆ।
ਪਰ ਤੇਰੇ ਵਾਂਗੂ ਡੁਪਲੀਕੇਟ ਪਾਉਣੇ। ਹਾਂ ਭਾਜੀ, ਮੈਂ ਕਹਿੰਦਾ ਉਹ ਭਾਈ ਨੇ ਮੰਗਾਏ ਆ ਸਹੀ।
ਕਿੰਨੇ ਮੰਗ ਕਿੰਨੇ ਮੰਗਾਏ? ਸਨੀ ਵੀ ਕਹਿੰਦਾ ਖਾਣਾ ਹੈ ਹੁਣ।
ਮੈਂ ਕਹਿੰਦੇ
ਕਿੱਥੇ ਆ? ਫੋਨ ਕੀਤਾ ਤੈਨੂੰ?
ਉਹਦੇ ਨਾਲ ਹੀ ਲੱਗਾ ਸੀ।
ਕਦੋਂ ਪਹਿਲਾਂ?
ਪੰਜ ਪੰਜ ਦਸ ਮਿੰਟ ਹੋਏ।
ਲਫਾਫਾ ਲੈ ਕੇ ਪਾ ਲਾ।
ਸਨੀ ਵੀ ਕਹਿੰਦਾ ਕੁਲਚੇ ਖਾਣੇ ਆ। ਸਨੀ ਨੂੰ ਫੋਨ ਮਾਰਦੇ ਆ, ਦੇਖਦੇ ਆ ਕੀ ਕਹਿੰਦਾ। ਖਾਣੇ ਹੋਣਗੇ ਤਾਂ ਆ ਜਾਓ। ਰੋਟੀ ਲੈ ਆਇਆ ਨਹੀਂ ਉਹ ਵੀ ਮੇਰੇ ਹਿਸਾਬ ਨਾਲ ਨਹੀਂ ਲੈ ਕੇ ਆਇਆ ਅੱਜ ਰੋਟੀ ਉਹ।
ਨਹੀਂ।
ਅੰਦਰ ਵੀ ਪੁੱਛਿਆ, ਹੋਰ ਤਾਂ ਨਹੀਂ ਲੈਣੇ? ਜਾਂ ਪੁੱਛ ਕੇ ਤੂੰ ਡਬਲ ਰੋਟੀ ਤਾਂ ਨਹੀਂ ਚਾਹੀਦੀ ਹੋਰ? ਮਾਤਾ ਕਿੱਦਾਂ ਸਵਾਦ ਆ? ਗੱਲਬਾਤ ਪੂਰੀ ਆ, ਸਹੀ ਆ।
ਇਹ ਝਗੜਿਆਂ ਨੂੰ ਖਤਮ ਕਰਕੇ ਸਾਨੂੰ।
ਬਾਬੂ ਉਹਨਾਂ ਦੇ ਫਰੈਂਡ ਆਏ ਸੀਗੇ ਦੁਕਾਨ ਤੇ। ਭਾਜੀ ਹੁਣੀ ਕੁਲਚੇ ਕੁਲਚੇ ਖਾਣ ਲੱਗੇ ਸੀਗੇ। ਭਾਜੀ ਹੁਣੀ ਕਹਿੰਦੇ ਸਵਾਦ ਬਹੁਤ ਆ ਕੁਲਚੇ। ਮਸ਼ਹੂਰੀ ਕਰ ਦਿੱਤੀ ਰੇਹੜੀ ਵਾਲੇ ਦੀ। ਹਾਂਜੀ ਗਾਇਸ, ਮੇਰੇ ਘਰੋਂ ਆਏ ਸੀ ਮੰਮੀ ਹੁਣੀ ਤੇ ਮੰਮੀ ਹੁਣੀ ਕਹਿੰਦੇ ਪੈਸੇ ਪੂਸੇ ਕਢਾ ਲਿਆ ਏਟੀਐਮ 'ਚੋਂ, ਥੋੜੇ ਜਿਹੇ ਆਪਾਂ ਪੈਸੇ ਕਢਾਉਣੇ ਆ। ਆਪਾਂ ਹੁਣ ਚੱਲੇ ਪੈਸੇ ਕਢਾਉਣ, ਪੈਸੇ ਕਢਾਉਣ ਚੱਲੇ ਆ। ਆਪਾਂ ਇੱਧਰ ਦੀ ਚੱਲ ਜਾਣਾ ਗਲੀਆਂ ਵਿੱਚ ਦੀ।
ਲੋ ਜੀ, ਅਸੀਂ ਭੋਪਰ ਸ਼ਹਿਰ ਦੀਆਂ ਗਲੀਆਂ ਵਿੱਚ ਦੀ ਆਏ ਆ। ਮੈਂ ਕਿਹਾ ਚਲੋ ਇੱਧਰ ਦੀ ਚੱਲ ਚੱਲਦੇ ਆ ਸ਼ਾਰਟਕਟ, ਅੱਗੇ ਮੇਨ ਹਾਈਵੇ ਆ ਜਾਣਾ। ਲੋ ਜੀ, ਇੱਥੇ ਲਾਗੇ ਏਟੀਐਮ ਆ, ਇੱਥੇ ਰੁਕ ਜਾਣਾ ਆਪਾਂ। ਲੋ ਜੀ, ਹੁਣ ਆਪਾਂ ਏਟੀਐਮ 'ਚ ਪੈਸੇ ਕਢਾਵਾਂਗੇ ਇੱਥੋਂ। ਜੀ ਗਾਇਜ਼, ਆਪਾਂ ਪੈਸੇ ਪੂਏ ਹੁਣ ਕਢਾ ਲਏ ਆ, ਹੁਣ ਆਪਾਂ ਚੱਲਦੇ ਆ ਦੁਕਾਨ ਤੇ। ਮੀਂਹ ਪਿਆ ਸੀਗਾ ਥੋੜਾ ਜਿਹਾ, ਛਰਾਟੇ ਵਾਲਾ ਆਇਆ। ਸੀਟ ਸਾਫ਼ ਕਰ ਲਈਏ। ਲੋ ਜੀ, ਹੁਣ ਆਪਾਂ ਚੱਲਦੇ ਆ ਦੁਕਾਨ ਤੇ। ਲੋ ਜੀ, ਇੱਧਰਲੀ ਗਲੀ ਥਾਣੀ ਦੁਕਾਨ ਤੇ, ਹੁਣ ਇੱਧਰਲੀ ਗਲੀ ਦਿਖਾ ਦਿੰਦੇ ਤੁਹਾਨੂੰ। ਲੋ ਜੀ, ਫੇਰ ਆਪਾਂ ਹੁਣ ਉਸੇ ਗਲੀ ਥਾਣੀ ਆ ਗਏ ਆ। ਆ ਭੀੜੀ ਜਿਹੀ ਗਲੀ, ਛੋਟੀ ਜਿਹੀ ਗਲੀ ਆ ਇੱਧਰਲੀ। ਲੋ ਜੀ ਗਾਇਸ, ਇਹ ਵਾਲਾ ਰਾਹ ਜਾਂਦਾ ਆ ਆਪਣੀ ਉਰਲੀ ਸ਼ੋਪ ਦਾ, ਜਿਹੜਾ ਜਿੱਥੇ ਆਪਾਂ ਕੱਪੜੇ ਵੀ ਰੱਖੇ ਆ। ਆਹ ਸ਼ੋਪ ਆਪਣੀ ਨਾਲ ਹੀ ਕੁੰਜੇ ਦੇ। ਲੋ ਜੀ, ਆਪਾਂ ਹੁਣ ਪਹੁੰਚ ਗਏ ਆਪਣੀ ਬੂਟਾਂ ਵਾਲੀ ਸ਼ੋਪ ਤੇ। ਹਾਂਜੀ ਗਾਇਸ, ਇਹ ਹੈਗੀ ਆ ਮੇਰੀ ਭਾਂਜੀ ਗੁਗਲੋ ਜੀ, ਮੇਰੀ ਗੁਗਲੋ ਹੈ ਨਾ, ਗੁਗਲੋ। ਬਾਏ ਕਰਦੇ ਸਾਰਿਆਂ ਨੂੰ, ਬਾਏ ਕਰ, ਬਾਏ ਬਾਏ। ਕਹਿ ਲਵ you, ਕਹਿ ਲਵ you. ਸੀਗਾ ਫਾਟਕ ਲੱਗਾ, ਰਚ ਰੁਚ ਪਿਆ ਆ। ਕਈ ਵੇਲੇ ਤਾਂ ਇੱਥੇ ਜਾਮ ਬਹੁਤ ਜ਼ਿਆਦਾ ਲੱਗਦਾ ਆ, ਗੱਡੀਆਂ ਗੁੱਡੀਆਂ ਖੜੀਆਂ ਹੁੰਦੀਆਂ ਰਸਤੇ ਦੇ ਵਿੱਚ, ਉਹਦੇ ਕਰਕੇ ਫਿਰ ਕਈ ਵੇਲੇ ਜਾਮ ਜੂਮ ਲੱਗ ਜਾਂਦਾ ਆ। ਇਹ ਭਾਜੀ ਬਰਗਰ ਬਹੁਤ ਸਵਾਦ ਬਣਾਉਂਦੇ ਆ। ਇਹ ਜਿਹੜੀ ਰੇਹੜੀ ਜਾਂਦੀ ਹੈ ਨਾ, ਇਹਨਾਂ ਦੇ ਬਰਗਰ ਬਹੁਤ ਸਵਾਦ ਹੁੰਦੇ ਆ। ਹਾਂਜੀ ਗਾਇਸ, ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਵੇਖਣ ਲਈ, ਸਾਡਾ ਵੀਡੀਓ ਸਾਡੇ ਨਾਲ ਜੁੜੇ ਰਹੋ ਬਲੌਗ ਵੇਖਣ ਲਈ, ਠੀਕ ਆ ਜੀ।
ਲੋ ਜੀ, ਹੁਣ ਆਪਾਂ ਚੱਲੇ ਆ ਬੀਕਾਨੇਰ ਵਾਲੇ ਤੋਂ ਗੁਲਾਬ ਜਾਮਨ ਲੈਣ ਲਈ, ਤੇ ਸ਼ੌਂਕੀ ਭਾਈ ਕਹਿੰਦਾ ਇਸ ਵਾਰ ਤੂੰ ਚੱਲ ਜਾ, ਮੈਂ ਚੱਲਾ ਵਾਂ ਗੁਲਾਬ ਜਾਮਨ ਲੈਣ, ਤੇ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆ ਮਾਹੌਲ। ਤੇ ਆਪਾਂ ਹੁਣ ਆ ਗਏ ਮਿਠਾਈ ਲੈਣ ਲੱਗੇ, ਮਿਠਾਈ ਪੇਕ ਆ। ਆਪਾਂ ਆਏ ਆ ਬੀਕਾਨੇਰ ਤੇ, ਤੇ ਉਹ ਸਾਡੀ ਖੜੀ ਆ ਮੋਟਰਸਾਈਕਲ ਤੇ ਆਪਾਂ ਇੱਥੇ ਭਾਜੀ ਹੁਣ ਕਰਨ ਲੱਗੇ ਸਾਡੀ ਮਿਠਾਈ ਪੈਕ, ਤੇ ਹੁਣ ਆਪਾਂ ਲੈ ਕੇ ਜਾਵਾਂਗੇ ਸ਼ਾਪ ਤੇ। ਵੀਡੀਓ ਦੇ ਨਾਲ ਜੁੜੇ ਰਹੋ ਤੇ ਬਾਕੀ ਦਾ ਵਲੋਗ ਦਿਖਾਉਂਦੇ ਸ਼ਾਪ ਤੇ ਪਹੁੰਚ ਕੇ। ਮਿਲ ਗਈ ਸਾਡੀ ਮਿਠਾਈ, ਹੁਣ ਆਪਾਂ ਚੱਲੇ ਸ਼ਾਪ ਤੇ। ਉਹ ਖੜੀ ਸਾਡੀ ਮੋਟਰਸਾਈਕਲ ਤੇ ਆਪਾਂ ਪਹੁੰਚ ਗਏ ਮੋਟਰਸਾਈਕਲ ਕੋਲ। ਤੇ ਹੁਣ ਆਪਾਂ ਸ਼ਾਪ ਤੇ ਪਹੁੰਚਣ ਨਾਲ ਪਹੁੰਚ ਕੇ ਤੁਹਾਨੂੰ ਹੋਰ ਦਿਖਾਉਂਦੇ ਆ ਬਾਕੀ ਦਾ ਮਾਹੌਲ ਚਾਲ। ਲੈ ਆਏ ਆ ਤੇ ਮਾਤਾ ਦੇ ਗਾਂਹ ਰੱਖੜੀ ਵਾਲੇ। ਤੇ ਹੁਣ ਆਪਾਂ ਚੱਲੀਏ ਅੰਦਰ। ਹੁਣ ਅੰਦਰ ਪਹੁੰਚ ਗਏ ਆ। ਅੰਦਰ ਕਿਆ ਮਾਹੌਲ ਚਾਲ ਦੇਖੀਏ ਕੀ ਚੱਲਦਾ ਪਿਆ, ਕੀ ਕਰਦੇ ਆਪਾਂ ਹੁਣ। ਕਾਲੀ ਕਾਲੀ ਜੇ ਤੁਹਾਨੂੰ ਲੱਗਿਆ ਨਹੀਂ ਮੀਂਹ ਪਾਉ ਇਹਦੇ ਟੱਕਦੀਆਂ ਹੀ ਰੱਖੀਆਂ ਸਾਡੀਆਂ ਗਿੱਲੀ ਹੋਣ ਤੋਂ ਬਚ ਗਈਆਂ, ਚਾਦਰਾਂ ਦਿੱਤੀਆਂ ਹੈਗੀਆਂ। ਜਗਦਾ ਵੀ ਬਹੁਤ ਤੇਜ਼ ਮੀਂਹ ਪੈਣ ਲੱਗ ਪਿਆ। ਆਪਾਂ ਖਿਡੌਣੇ ਦਾ ਜੁਗਾੜ ਵੀ ਲਾ ਲਿਆ ਵਾ। ਉਹ ਖਿਡੌਣੇ ਦਾ ਕੋਈ ਚੱਕਰ ਹੀ ਨਹੀਂ, ਉਹ ਗਿੱਲੇ ਹੋ ਕੇ ਸੁੱਕ ਜਾਂਦੇ ਆ। ਤੇ ਆਪਾਂ ਤਾਂ ਉਹ ਸਮਾਨ ਸਮੂਨ ਮਿੰਟੋ ਮਿੰਟੀ ਆਪਾਂ ਦੋ ਮਿੰਟ ਦੇ ਹੂੰ
ਲੋ ਜੀ, ਮੇਰੀ ਗੱਲ ਸੁਣ, ਮੌਸਮ ਐਨ ਘੈਂਟ ਯਾਰ, ਗੱਲਬਾਤ ਹੀ ਹੋਈ ਪਈ ਆ ਨਾ, ਮਾਹੌਲ ਪੂਰਾ ਬੇਬੀ।
ਹੋਰ ਨਹਾ ਲਈਏ, ਨਹਾ ਲਈਏ
ਨਾਲਾ ਚੱਲ, ਮੈਂ ਤੇਰੀ ਵੀਡੀਓ ਬਣਾਉਂਦਾ ਨਾ, ਚੱਲ ਜਾ ਤੇ ਸਹੀ।
ਐਵੇਂ। ਨਹੀਂ ਨਹੀਂ, ਕੱਪੜੇ ਐਨੀ ਯਾਰ ਗਿੱਲੇ ਹੋ ਗਏ ਆ, ਧੋਣ ਵਾਲੇ ਆ।
ਫੇਰ ਕੀ ਹੋਇਆ, ਸੁੱਕ ਜਾਣੇ ਆ, ਦੋ ਇੱਕ ਰਾਤੋਂ ਰਾਤ ਸੁੱਕ ਜਾਂਦੇ ਆ।
ਰਾਤ ਰੋਜ਼ ਨਹੀਂ।
ਨਾਲਾ। ਲੋ ਜੀ ਗਾਇਸ, ਮਾਹੌਲ ਪੂਰਾ ਬੇਬੀ।
ਮਾਹੌਲ ਪੂਰਾ ਵੇ ਵੀ ਚਾਹ ਪਕੌੜੇ ਵਾਲਾ ਮੌਸਮ ਆ।
ਆਪਾਂ ਚਾਹ ਤਾਂ ਪੀ ਲਈ ਉਦਾਂ, ਨਾਲ ਰਸਗੁੱਲੇ ਵੀ ਖਾ ਲਏ ਆ, ਗੁਲਾਬ ਜਾਮਣ ਖਾ ਲਈ ਨਾਲ ਆਪਾਂ ਚਾਹ ਦੇ।
ਰਾਤ ਦਾ ਗਲਾ। ਬਾਲ ਮੇਰੇ ਕਿੱਦਾਂ ਦੇ ਲਾਦੇ, ਜਲੂਸ ਜਿਹਾ ਕੱਢਿਆ ਮੈਂ ਆਪਣੇ ਬਾਲਾਂ ਦਾ। ਗਾਇਸ, ਤੁਸੀਂ ਕਮੈਂਟ 'ਚ ਬਤਾ ਦਿਓ ਮੈਂ ਕਿੱਦਾਂ ਦੇ ਬਾਲ ਕਟਵਾਂ, ਠੀਕ ਆ?
ਦੱਸਿਓ ਮੈਨੂੰ ਕੀ ਲੱਗਦਾ ਇਹ।
ਉਹ ਇੱਕ ਚੀਜ਼ ਨੋਟਿਸ ਕੀਤੀ, ਇੱਕੋ ਹੀ ਟੀ-ਸ਼ਰਟ ਪਾਈ ਆਪਾਂ।
ਆਹੋ, ਮੈਚਿੰਗ ਕੀਤੀ ਹੈ ਨਾ ਤੂੰ ਮੇਰੇ ਨਾਲ। ਇਹ ਹੈਗਾ ਜਾਲੀ ਮੀਂਹ, ਸੌਣ ਦੇ ਛਰਾਟੇ।
ਇਹ ਸਾਨੂੰ ਗਿੱਲੇ ਕਰਨ ਵਾਲੇ ਆ, ਮੀਂਹ ਗਿੱਲਾ ਕਰਕੇ ਛੱਡਤਾ ਹੁਣ।
ਬਾਕੀ ਕਈ ਸੰਗਤਾਂ ਇੱਧਰ ਵੀ ਬੈਠੀਆਂ ਆ ਸ਼ੈੱਡ ਦੇ ਥੱਲੇ। ਗੁਆਂਢੀਆਂ ਨੂੰ ਪੁੱਛੀਏ ਕੀ ਹਾਲ ਚਾਲ ਆ। ਰੱਖੜੀ ਤੁਹਾਡੀ ਤਾਂ ਨਹੀਂ ਭਿੱਜਣੀ? ਮੈਂ ਕਿਹਾ ਤੁਹਾਡੀ ਰੱਖੜੀ ਤਾਂ ਨਹੀਂ ਭਿੱਜਣੀ ਭੁੱਜਣੀ, ਤੁਹਾਨੂੰ ਮੌਜਾਂ ਆ ਤਾਂ। ਬਾਕੀ ਗਾਇਸ, ਵੀਡੀਓ ਸਾਡੀ ਨਾਲ ਜੁੜੇ ਰਹੋ ਸਾਡਾ ਬਲੌਗ ਵੇਖਣ ਲਈ, ਠੀਕ ਆ ਜੀ। ਹਾਂਜੀ ਗਾਇਸ, ਹੁਣ ਆਪਾਂ ਵੀਡੀਓ ਦਾ ਇੱਥੇ ਕਰਦੇ ਆ ਐਂਡ, ਠੀਕ ਆ ਜੀ। ਸ਼ਾਮ ਦਾ ਹੋ ਗਿਆ ਟਾਈਮ, ਇੱਥੇ ਕਰਦੇ ਆਪਾਂ ਬਲੌਗ ਦੀ ਐਂਡਿੰਗ। ਬਾਕੀ P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਆ ਜੀ। ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ। P B zero ਅੱਠ।